ਅਗਸਤ ਦੇ ਮੱਦੇਨਜ਼ਰ ਜਿਹੜੇ ਕੋਈ ਸ਼ੱਕੀ ਵਹੀਕਲ ਨੇ ਜਾਂ ਸ਼ੱਕੀ ਲੋਕ ਨੇ, ਜਿਹੜੇ ਕੋਈ ਨਸ਼ੇ ਦੇ ਤਸਕਰ ਨੇ ਮਾੜੇ ਮੋਟੇ, ਉਹਨਾਂ 'ਤੇ ਕਾਰਵਾਈ ਕਰਨ ਵਾਸਤੇ ਚੈਕਿੰਗ ਕੀਤੀ ਜਾ ਰਹੀ ਹੈ ਸਪੈਸ਼ਲ। 18 ਸਾਲ ਤੋਂ ਛੋਟਾ, ਉਹਨਾਂ 'ਤੇ ਪਾਬੰਦੀ ਲੱਗੀ ਹੈ, ਉਹਦੇ ਜਿਹੜੇ ਪੇਰੈਂਟਸ ਨੇ ਉਹਨਾਂ ਦੇ ਖਿਲਾਫ ਕਾਰਵਾਈ ਹੋ ਸਕਦੀ ਹੈ। ਜੇ 16 ਸਾਲ ਤੋਂ ਉੱਪਰ ਹੈ, ਉਹ ਜਿਹੜੇ ਬੈਟਰੀ ਵਾਲਾ ਵਹੀਕਲ ਉਹ ਚਲਾ ਸਕਦਾ ਜੀ।
15 ਅਗਸਤ ਦੇ ਸਬੰਧ ਵਿੱਚ ਕੀਤੀ ਜਾ ਰਹੀ ਹੈ ਚੈਕਿੰਗ। ਜੀ ਹਾਂ, ਜ਼ਿਲ੍ਹਾ ਫਿਰੋਜ਼ਪੁਰ ਦੇ ਕਸਬਾ ਮੱਲਾਂ ਵਾਲੇ ਖ਼ਾਸ 'ਚ ਆਜ਼ਾਦੀ ਦਿਹਾੜੇ ਤੋਂ ਪਹਿਲਾਂ ਹਾਈ ਅਲਰਟ ਜਾਰੀ, ਪੁਲਿਸ ਨੇ ਸੁਰੱਖਿਆ ਵਿਵਸਥਾ ਨੂੰ ਕੀਤਾ ਮਜ਼ਬੂਤ। ਜੀ ਹਾਂ, 15 ਅਗਸਤ ਦੇ ਸਬੰਧ ਵਿੱਚ ਪੁਲਿਸ ਪ੍ਰਸ਼ਾਸਨ ਨੇ ਜ਼ਿਲ੍ਹੇ ਵਿੱਚ ਸਖਤੀ ਕਰ ਦਿੱਤੀ ਹੈ। ਦੂਜੇ ਪਾਸੇ ਸਰਹੱਦੀ ਖੇਤਰ ਵਿੱਚ ਵੀ ਪੁਲਿਸ ਦੀ ਨਫ਼ਰੀ ਵਧਾ ਦਿੱਤੀ ਗਈ ਹੈ। ਅਜਿਹੇ 'ਚ ਸ਼ਹਿਰ ਦੇ ਐਂਟਰੀ ਅਤੇ ਐਗਜ਼ਿਟ ਪੁਆਇੰਟਾਂ ਤੇ ਵਾਹਨਾਂ ਦੀ ਬਰੀਕੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਸਰਹੱਦੀ ਖੇਤਰ ਵਿੱਚ ਪੁਲਿਸ ਵੱਲੋਂ ਕਿਸੇ ਕਿਸਮ ਦੀ ਢਿੱਲ ਨਹੀਂ ਵਰਤੀ ਜਾ ਰਹੀ। ਨਾਕਿਆਂ ਅਤੇ ਪੀਸੀਆਰ ਟੀਮਾਂ ਨੂੰ 24 ਘੰਟੇ ਵਿੱਚ ਦੁੱਗਣਾ ਕਰ ਦਿੱਤਾ ਗਿਆ ਹੈ। ਪੁਲਿਸ ਸ਼ੱਕੀ ਵਿਅਕਤੀਆਂ ਤੋਂ ਵੀ ਪੁੱਛਗਿੱਛ ਕਰ ਰਹੀ ਹੈ। ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਲਈ 15 ਅਗਸਤ ਨੂੰ ਸਹੀ ਤਰੀਕੇ ਨਾਲ ਸਫਲ ਬਣਾਉਣਾ ਵੱਡੀ ਚੁਣੌਤੀ ਹੈ। ਪੁਲਿਸ ਵੱਲੋਂ ਦਿਨ ਰਾਤ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕਰਕੇ ਵਾਹਨਾਂ ਦੀ ਤਲਾਸ਼ੀ ਲਈ ਜਾ ਰਹੀ ਹੈ। ਜਿਨ੍ਹਾਂ ਥਾਵਾਂ ਤੇ 15 ਅਗਸਤ ਦਾ ਤਿਉਹਾਰ ਮਨਾਇਆ ਜਾਣਾ ਹੈ, ਉੱਥੇ ਸੁਰੱਖਿਆ ਦੇ ਮੱਦੇਨਜ਼ਰ ਹਰ ਜਗ੍ਹਾ ਨੂੰ ਪੁਲਿਸ ਨੇ ਪਹਿਲਾਂ ਹੀ ਘੇਰਾ ਪਾ ਲਿਆ ਹੈ। ਆਜ਼ਾਦੀ ਦਿਵਸ ਤੋਂ ਇੱਕ ਹਫ਼ਤਾ ਪਹਿਲਾਂ ਸਾਰੇ ਥਾਣਿਆਂ ਦੇ ਇੰਚਾਰਜ ਅਤੇ ਡੀਐਸਪੀ ਰੈਂਕਾਂ ਦੇ ਅਧਿਕਾਰੀਆਂ ਵੱਲੋਂ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਪੁਲਿਸ ਵੱਲੋਂ ਸਵੇਰੇ, ਦੇਰ ਰਾਤ ਦੇ ਨਾਲ-ਨਾਲ ਦਿਨ ਭਰ ਨਾਕਾਬੰਦੀ ਕਰਕੇ ਸ਼ੱਕੀ ਵਾਹਨਾਂ ਅਤੇ ਵਿਅਕਤੀਆਂ ਦੀ ਤਲਾਸ਼ੀ ਲਈ ਜਾ ਰਹੀ ਹੈ। ਸਾਰੇ ਜਵਾਨ 24 ਘੰਟੇ ਸੁਰੱਖਿਆ ਦਾ ਕੰਮ ਦੇਖ ਰਹੇ ਹਨ। ਵਿਸ਼ੇਸ਼ ਟੀਮਾਂ ਤਲਾਸ਼ੀ ਮੁਹਿੰਮ ਚਲਾ ਕੇ ਖੰਡਰ ਇਮਾਰਤਾਂ ਦੀ ਵੀ ਜਾਂਚ ਕਰ ਰਹੀਆਂ ਹਨ, ਜਿਸ ਤਹਿਤ ਥਾਣਾ ਮੱਲਾਂ ਵਾਲੇ ਖ਼ਾਸ ਦਾ ਥਾਣਾ ਇੰਚਾਰਜ ਸਰਦਾਰ ਗੁਰਪ੍ਰੀਤ ਸਿੰਘ ਜੀ ਦੀ ਯੋਗ ਅਗਵਾਈ ਵਿੱਚ ਪੁਲਿਸ ਪਾਰਟੀ ਸਮੇਤ ਮਾਨਯੋਗ ਐਸਐਸਪੀ ਫਿਰੋਜ਼ਪੁਰ ਅਤੇ ਡੀਐਸਪੀ ਜੀਰਾ ਜੀ ਦੀ ਯੋਗ ਅਗਵਾਈ ਹੇਠ ਮੱਲਾਂ ਵਾਲਾ ਖ਼ਾਸ ਅਧੀਨ ਸ਼ੱਕੀ ਪੁਰਸ਼ਾਂ ਅਤੇ ਸ਼ੱਕੀ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਜੋ ਅਭਿਆਨ ਸਰਦਾਰ ਗੁਰਪ੍ਰੀਤ ਸਿੰਘ ਐਸਐਚਓ ਮੱਲਾਂ ਵਾਲਾ ਖ਼ਾਸ ਜੀ ਦੀ ਨਿਗਰਾਨੀ ਹੇਠ ਲਗਾਤਾਰ ਜਾਰੀ ਹੈ। ਇਸ ਮੌਕੇ ਐਸਐਚਓ ਗੁਰਪ੍ਰੀਤ ਸਿੰਘ ਜੀ ਨੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਲੋਕ ਵੀ ਪ੍ਰਸ਼ਾਸਨ ਦਾ ਵੱਧ ਚੜ੍ਹ ਕੇ ਸਹਿਯੋਗ ਕਰਨ ਤਾਂ ਕਿ ਇਹਨਾਂ ਗਲਤ ਅਨਸਰਾਂ ਖਿਲਾਫ ਕੜੀ ਨੱਥ ਪਾ ਕਾਰਵਾਈ ਕੀਤੀ ਜਾ ਸਕੇ। ਦੇਖੋ, ਇਸ ਮੌਕੇ ਸਰਦਾਰ ਗੁਰਪ੍ਰੀਤ ਸਿੰਘ ਜੀ ਨੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ ਹੋਰ ਕੀ ਕਿਹਾ।
ਵਿੱਚ ਚੈਕਿੰਗ ਹੋ ਰਹੀ ਹੈ ਜੀ।
ਇਹ ਪੰਜਾਬ ਸਰਕਾਰ ਤੇ ਮਾਨਯੋਗ ਐਸਐਸਪੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਡੀਐਸਪੀ ਜੀਰਾ ਸ਼੍ਰੀ ਗੁਰਦੀਪ ਸਿੰਘ ਜੀ ਵੱਲੋਂ ਮਤਲਬ ਸਖਤ ਹਦਾਇਤਾਂ ਨੇ ਵੀ ਜਿਹਦੇ 15 ਅਗਸਤ ਦੇ ਮੱਦੇਨਜ਼ਰ ਜਿਹੜੇ ਕੋਈ ਸ਼ੱਕੀ ਵਹੀਕਲ ਨੇ ਜਾਂ ਸ਼ੱਕੀ ਲੋਕ ਨੇ, ਜਿਹੜੇ ਕੋਈ ਨਸ਼ੇ ਦੇ ਤਸਕਰ ਨੇ ਮਾੜੇ ਮੋਟੇ, ਉਹਨਾਂ 'ਤੇ ਕਾਰਵਾਈ ਕਰਨ ਵਾਸਤੇ ਚੈਕਿੰਗ ਕੀਤੀ ਜਾ ਰਹੀ ਹੈ ਸਪੈਸ਼ਲ। ਹਾਂਜੀ।
ਕੋਈ ਸਫਲਤਾ ਹਾਸਲ ਲੱਗੀ ਹੈ ਜੀ?
ਨਹੀਂ, ਹਾਲੇ ਨਹੀਂ ਕੋਈ ਮਿਲਿਆ ਨਹੀਂ ਕੁਛ ਇਹੋ ਜਿਹਾ, ਤੇ ਸਾਡੇ ਵੱਲੋਂ ਨਿਗਰਾਨੀ ਜਾਰੀ ਹੈ ਤੇ ਹੋਰ ਵੀ ਜਿਹੜੇ ਕੋਈ ਸ਼ੱਕੀ ਪਿੰਡ ਹੈਗੇ ਆ, ਹੌਟਸਪੌਟ ਹੈਗੇ ਆ ਨਸ਼ੇ ਦੇ, ਉਹਨਾਂ ਦੇ ਮਤਲਬ ਸਰਚ ਜਾਰੀ ਸਾਡੇ ਵੱਲੋਂ।
ਤੇ ਬਾਕੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਸਾਡਾ ਸਾਥ ਦਿਓ ਇਹਦੇ 'ਚ, ਤੇ ਜੇ ਆਪਾਂ ਰਲ ਕੇ ਹੰਭਲਾ ਮਾਰਾਂਗੇ ਤੇ ਨਸ਼ਾ ਖਤਮ ਕੀਤਾ ਜਾ ਸਕਦਾ।
ਸਰ, ਨਵੇਂ ਬਣੇ ਵਹੀਕਲ ਕਾਨੂੰਨ ਦੇ ਜਿਹੜਾ
ਉਸ ਬਾਰੇ ਕੀ ਜਾਣਕਾਰੀ ਦੇਣਾ ਚਾਹੋਗੇ?
ਹਾਂ, ਉਹਦੇ 'ਚ ਇਹ ਆ ਵੀ ਜੇ 18 ਸਾਲ ਤੋਂ ਛੋਟਾ, ਉਹਨਾਂ ਤੇ ਪਾਬੰਦੀ ਲੱਗੀ ਹੈ, ਉਹਦੇ ਜਿਹੜੇ ਪੇਰੈਂਟਸ ਨੇ ਉਹਨਾਂ ਦੇ ਖਿਲਾਫ ਕਾਰਵਾਈ ਹੋ ਸਕਦੀ ਹੈ। ਜੇ 16 ਸਾਲ ਤੋਂ ਉੱਪਰ ਹੈ, ਉਹ ਜਿਹੜੇ ਬੈਟਰੀ ਵਾਲਾ ਵਹੀਕਲ ਉਹ ਚਲਾ ਸਕਦਾ ਜੀ।